ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪੰਜ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜ਼ਿੰਦਗੀ ਦੇ ਵਿੱਚ ਜੇ ਆਪਾਂ ਉਹਨਾਂ ਪੰਜ ਗੱਲਾਂ ਨੂੰ ਕੱਢ ਦੇਵਾਂਗੇ ਤਾਂ ਸਾਡੀ ਜ਼ਿੰਦਗੀ ਸੁੱਖਾਂ ਦੇ ਵਿੱਚ ਬਤੀਤ ਹੋਵੇਗੀ, ਸਾਨੂੰ ਸੌਖੇ ਸੁੱਖ ਮਿਲ ਜਾਣਗੇ। ਸਾਧ ਸੰਗਤ ਜੀ, ਚਾਹੇ ਤੁਸੀਂ ਜਿੰਨਾ ਵੀ ਪਾਠ ਕਰਦੇ ਹੋ, ਰੱਬ ਨੂੰ ਧਿਆਉਂਦੇ ਹੋ, ਪਰ ਜੇ ਤੁਸੀਂ ਇਹ ਪੰਜ ਚੀਜ਼ਾਂ ਆਪਣੇ ਮਨ ਦੇ ਵਿੱਚੋਂ ਨਹੀਂ ਕੱਢੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੀਤਾ ਹੋਇਆ ਪਾਠ ਦਾ ਕੋਈ ਵੀ ਮਤਲਬ ਨਹੀਂ ਰਹੇਗਾ। ਤੁਹਾਡੇ ਘਰ ਦੇ ਵਿੱਚ ਉਸੇ ਤਰ੍ਹਾਂ ਦੁੱਖ, ਕਲੇਸ਼, ਬਿਮਾਰੀਆਂ ਤੇ ਤੰਗੀਆਂ ਆਉਂਦੀਆਂ ਰਹਿਣਗੀਆਂ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਿਓ, ਤਾਂ ਹੀ ਤੁਹਾਨੂੰ ਪੂਰੀ ਗੱਲ ਦੀ ਸਮਝ ਆਵੇਗੀ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਅਜਿਹੀਆਂ ਪੰਜ ਚੀਜ਼ਾਂ ਜੋ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ, ਕਲੇਸ਼ ਤੇ ਤੰਗੀਆਂ ਲੈ ਕੇ ਆਉਂਦੀਆਂ ਨੇ, ਆਪਾਂ ਉਹਨਾਂ ਨੂੰ ਜ਼ਿੰਦਗੀ ਦੇ ਵਿੱਚੋਂ ਕੱਢਣਾ ਕਿਉਂ ਜ਼ਰੂਰੀ ਹੈ, ਇਸੇ ਵਿਸ਼ੇ ਤੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸੰਗਤ ਜੀ, ਗੁਰੂ ਜੀ ਦੀ ਕਿਰਪਾ ਤਾਂ ਸਭ ਤੇ ਹੁੰਦੀ ਹੈ, ਪਰ ਕਈ ਲੋਕ ਗੁਰੂ ਨੂੰ ਇੰਨਾ ਪਾ ਲੈਂਦੇ ਨੇ ਕਿ ਆਪਣੀ ਜ਼ਿੰਦਗੀ ਦੇ ਵਿੱਚੋਂ ਸਾਰੀਆਂ ਦੁਨਿਆਵੀ ਗੱਲਾਂ ਨੂੰ ਭੁੱਲ ਕੇ ਸਿਰਫ ਰੱਬ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਨੇ। ਪਰ ਕੁਝ ਲੋਕ ਅਜਿਹੇ ਵੀ ਹਨ, ਸਿਰਫ ਗੁਰੂ ਦੀ ਭਗਤੀ ਦਾ ਦਿਖਾਵਾ ਹੀ ਕਰਦੇ ਨੇ ਤੇ ਸਵੇਰੇ ਜਲਦੀ ਉੱਠਦੇ ਨੇ, ਪਾਠ ਕਰਦੇ ਨੇ, ਪਰ ਫਿਰ ਵੀ ਉਹ ਦੁਨਿਆਵੀ ਚੀਜ਼ਾਂ ਨੂੰ, ਦੁਨਿਆਵੀ ਗੱਲਾਂ ਨੂੰ ਆਪਣੇ ਮਨ ਦੇ ਵਿੱਚੋਂ ਨਹੀਂ ਕੱਢ ਸਕਦੇ, ਜਿਸ ਦੇ ਨਾਲ ਚੱਲਦੇ ਚੱਲਦੇ ਉਹ ਸੁੱਖ ਤਾਂ ਭਾਲਦੇ ਨੇ ਜ਼ਿੰਦਗੀ ਦੇ ਵਿੱਚ, ਪਰ ਅਜਿਹਾ ਨਹੀਂ ਹੁੰਦਾ। ਜੇ ਆਪਾਂ ਇੱਕ ਪਾਸੇ ਜਾਵਾਂਗੇ, ਉਸ ਵਾਹਿਗੁਰੂ ਦੇ ਲੜ ਲੱਗਾਂਗੇ ਤਾਂ ਸਾਨੂੰ ਖੁਸ਼ੀਆਂ ਮਿਲਣਗੀਆਂ, ਨਹੀਂ ਤਾਂ ਅਸੀਂ ਉਹਨਾਂ ਗੱਲਾਂ ਦੇ ਵਿੱਚ ਉਲਝ ਕੇ ਰਹਿ ਜਾਵਾਂਗੇ ਜਿਨ੍ਹਾਂ ਦੇ ਵਿੱਚ ਸਾਡੀ ਜ਼ਿੰਦਗੀ ਦੁੱਖਾਂ ਵਾਲੇ ਰਸਤੇ ਦੇ ਵਿੱਚ ਚੱਲ ਰਹੀ ਹੈ। ਸਾਧ ਸੰਗਤ ਜੀ, ਆਪਾਂ ਗੁਰਬਾਣੀ ਪੜ੍ਹਦੇ ਹਾਂ, ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, sukhmani sahib ਜੀ ਦਾ ਪਾਠ ਕਰਦੇ ਹਾਂ। ਉਸ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਸਾਰੀਆਂ ਗੱਲਾਂ ਨੂੰ ਵਿਸਥਾਰ ਦੇ ਵਿੱਚ ਸਮਝਾਇਆ ਹੈ, ਪਰ ਆਪਾਂ ਉਹਨਾਂ ਗੱਲਾਂ ਨੂੰ ਵੀ ਸਮਝ ਨਹੀਂ ਪਾਉਂਦੇ ਤੇ ਆਪਾਂ ਨੂੰ ਲੱਗਦਾ ਹੈ ਕਿ ਸਿਰਫ ਗੁਰਬਾਣੀ ਪੜ੍ਹ ਲਈਏ ਤੇ ਸਾਨੂੰ ਸੁੱਖ ਮਿਲ ਜਾਣਗੇ, ਪਰ ਅਜਿਹਾ ਜ਼ਿੰਦਗੀ ਦੇ ਵਿੱਚ ਨਹੀਂ ਹੁੰਦਾ। ਜੇ ਅਸਲ ਦੇ ਵਿੱਚ ਜ਼ਿੰਦਗੀ ਦਾ ਸੁੱਖ ਪਾਉਣਾ ਚਾਹੁੰਦੇ ਹੋ ਤਾਂ ਉਸ ਭਗਤੀ ਦੇ ਵਿੱਚ ਲੀਨ ਹੋ ਜਾਓ, ਉਸ ਪਰਮਾਤਮਾ ਦੇ ਸ਼ਬਦਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਸ ਪਰਮਾਤਮਾ ਦੇ ਸ਼ਬਦ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ। ਪਰ ਆਪਾਂ ਨੂੰ ਦੁਨਿਆਵੀ ਚੀਜ਼ਾਂ ਨੇ ਇੰਨਾ ਬੰਨ੍ਹਿਆ ਹੋਇਆ ਹੈ, ਉਹਨਾਂ ਚੀਜ਼ਾਂ ਨੇ ਆਪਾਂ ਨੂੰ ਜਕੜ ਕੇ ਰੱਖਿਆ ਹੋਇਆ ਹੈ ਕਿ ਆਪਾਂ ਪਰਮਾਤਮਾ ਦਾ ਨਾਮ, ਉਸ ਵਾਹਿਗੁਰੂ ਦਾ ਨਾਮ ਤਾਂ ਧਿਆਉਣਾ ਹੀ ਨਹੀਂ ਚਾਹੁੰਦੇ, ਪਰ ਦੁਨਿਆਵੀ ਚੀਜ਼ਾਂ ਨੂੰ ਨਹੀਂ ਭੁੱਲ ਸਕਦੇ। ਇਹ ਪੰਜ ਚੀਜ਼ਾਂ ਕਿਹੜੀਆਂ ਨੇ ਜੋ ਆਪਾਂ ਨੂੰ ਅੰਦਰ ਤੱਕ ਖੋਖਲਾ ਕਰਕੇ ਰੱਖਦੀਆਂ ਨੇ ਤੇ ਆਪਣੀ ਜ਼ਿੰਦਗੀ ਤੱਕ ਬਰਬਾਦ ਕਰ ਦਿੰਦੀਆਂ ਨੇ?
ਸੰਗਤ ਜੀ, ਕਈ ਮਨੁੱਖ, ਕਈ ਬਜ਼ੁਰਗ ਵੀ ਅਜਿਹੇ ਨੇ ਜਿਨ੍ਹਾਂ ਨੂੰ 60 ਤੋਂ 70 ਸਾਲ ਹੋ ਗਏ ਨੇ ਗੁਰਬਾਣੀ ਪੜ੍ਹਦਿਆਂ ਨੂੰ, ਪਰ ਅੱਜ ਤੱਕ ਉਹਨਾਂ ਨੂੰ ਗੁਰਬਾਣੀ ਦੀ ਇੱਕ ਤੁਕ ਦਾ ਮਤਲਬ ਵੀ ਨਹੀਂ ਪਤਾ। ਫਿਰ ਕੀ ਫਾਇਦਾ ਅਜਿਹੀ ਬਾਣੀ ਪੜ੍ਹਨ ਦਾ ਜਿਸ ਦੇ ਨਾਲ ਅਸੀਂ ਸਮਝ ਹੀ ਨਾ ਪਾਈਏ ਕਿ ਅਸੀਂ ਦੁਨੀਆ ਦੇ ਵਿੱਚ ਕਿਵੇਂ ਵਿਚਰਨਾ ਹੈ, ਕਿਵੇਂ ਆਪਣੇ ਆਪ ਨੂੰ ਉਸ ਪਰਮਾਤਮਾ ਦੇ ਨਾਲ ਜੋੜਨਾ ਹੈ। ਇਸ ਦੇ ਬਾਰੇ ਕੁਝ ਗੱਲਾਂ ਜਿਹੜੀਆਂ ਆਪਾਂ ਇਸ ਵੀਡੀਓ ਦੇ ਵਿੱਚ ਵਿਸਥਾਰ ਦੇ ਨਾਲ ਸਮਝਾਂਗੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇੱਕ ਸ਼ਬਦ ਸੁਣਨ ਨੂੰ ਤਾਂ ਬਹੁਤ ਛੋਟੇ ਨੇ, ਪਰ ਇਹਨਾਂ ਦੇ ਮਤਲਬ ਸੰਗਤ ਜੀ ਬਹੁਤ ਵੱਡੇ ਨਿਕਲਦੇ ਨੇ। ਜਿੰਨਾ ਚਿਰ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਬੰਨੇ ਰਹਾਂਗੇ, ਸਾਡੀ ਜ਼ਿੰਦਗੀ ਦੇ ਵਿੱਚ ਦੁਨਿਆਵੀ ਸੁੱਖ ਅਸੀਂ ਕਦੇ ਨਹੀਂ ਪਾ ਸਕਾਂਗੇ। ਬਲਕਿ ਇਹ ਸ਼ਬਦ ਸੁਣਨ ਨੂੰ ਤਾਂ ਬਹੁਤ ਛੋਟੇ ਨੇ, ਪਰ ਇਹ ਸਾਨੂੰ ਦੁਨਿਆਵੀ ਸੁੱਖ ਕਦੇ ਨਹੀਂ ਦਵਾ ਸਕਦੇ, ਬਲਕਿ ਸਾਨੂੰ ਹਮੇਸ਼ਾ ਉਸ ਰਸਤੇ 'ਤੇ ਲੈ ਕੇ ਜਾਣਗੇ ਜਿਹੜਾ ਰਸਤਾ ਦੁੱਖਾਂ ਵਾਲਾ ਹੈ ਤੇ ਉਤਾਰ ਚੜ੍ਹਾਅ ਵਾਲਾ ਹੋਵੇਗਾ। ਸਾਨੂੰ ਉਸੇ ਰਸਤੇ 'ਤੇ ਤੋਰ ਕੇ ਚੱਲਣਗੇ ਤਾਂ ਅਸੀਂ ਪਹਿਲਾਂ ਤਾਂ ਉੱਠ ਜਾਂਦੇ ਹਾਂ, ਫਿਰ ਡੋਲ ਜਾਂਦੇ ਹਾਂ ਤੇ ਸਾਡੀ ਜ਼ਿੰਦਗੀ ਡਗਮਗਾ ਜਾਂਦੀ ਹੈ। ਅਸੀਂ ਉਸ ਜ਼ਿੰਦਗੀ ਦੇ ਵਿੱਚ ਉਲਝ ਕੇ ਰਹਿ ਜਾਂਦੇ ਹਾਂ ਜਿੱਥੇ ਦੁੱਖ ਹੀ ਦੁੱਖ ਹੁੰਦੇ ਨੇ, ਸਾਨੂੰ ਸੁੱਖਾਂ ਦੀ ਪ੍ਰਾਪਤੀ ਕਦੇ ਨਹੀਂ ਹੁੰਦੀ। ਹੁਣ ਕਾਮ ਵਾਸਨਾ ਦਾ ਲਾਲਚ ਲੋਕਾਂ ਦੇ ਵਿੱਚ ਇੰਨਾ ਹੁੰਦਾ ਹੈ ਕਿ ਇਹ ਸਰੀਰ ਦੇ ਵਿੱਚੋਂ ਕਦੇ ਖਤਮ ਹੀ ਨਹੀਂ ਹੋ ਸਕਦਾ ਤੇ ਇਸ ਸ਼ਬਦ ਦੇ ਵਿੱਚ ਉਲਝੇ ਹੋਏ ਵਿਅਕਤੀ ਇੰਨੇ ਦੁੱਖਾਂ ਵਾਲੀ ਜ਼ਿੰਦਗੀ ਬਤੀਤ ਕਰਦੇ ਨੇ ਕਿ ਆਪਾਂ ਸਮਝ ਹੀ ਨਹੀਂ ਸਕਦੇ ਤੇ ਸੋਚ ਹੀ ਨਹੀਂ ਸਕਦੇ ਕਿ ਉਸ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਕਿੰਨੇ ਕੁ ਦੁੱਖ ਹੋਣਗੇ। ਵਿਅਕਤੀ ਚਾਹੇ ਉੱਪਰੋਂ ਕਿੰਨਾ ਹੀ ਖੁਸ਼ ਕਿਉਂ ਨਾ ਦਿਖਦਾ ਹੋਵੇ, ਪਰ ਜੋ ਉਸਦੇ ਮਨ ਅੰਦਰ ਚੱਲ ਰਿਹਾ ਹੁੰਦਾ ਉਹ ਦੁੱਖਾਂ ਦਾ ਪਹਾੜ ਹੀ ਹੁੰਦਾ ਹੈ, ਜਿਸ ਨੂੰ ਉਹ ਕਦੇ ਵੀ ਦਿਖਾ ਨਹੀਂ ਸਕਦਾ। ਸੋ ਦੂਜੀ ਗੱਲ ਕ੍ਰੋਧ। ਕ੍ਰੋਧਿਤ ਵਿਅਕਤੀ ਹਮੇਸ਼ਾ ਹੀ ਦੁੱਖ ਵਿੱਚ ਰਹਿੰਦਾ ਹੈ, ਉਸ ਨੂੰ ਕਦੇ ਸੁੱਖ ਮਿਲਦਾ ਹੀ ਨਹੀਂ। ਉਹ ਛੋਟੀ ਛੋਟੀ ਗੱਲ 'ਤੇ ਖਿਝ ਜਾਂਦਾ ਹੈ, ਛੋਟੀ ਛੋਟੀ ਗੱਲ 'ਤੇ ਗੁੱਸਾ ਕਰਨ ਲੱਗ ਜਾਂਦਾ ਹੈ। ਗੁੱਸਾ ਉਸ 'ਤੇ ਇੰਨਾ ਹਾਵੀ ਹੋ ਜਾਂਦਾ ਹੈ ਕਿ ਉਹ ਆਪਣੀ ਸਿਹਤ ਵੀ ਵਿਗਾੜ ਲੈਂਦਾ ਹੈ, ਪਰਮਾਤਮਾ ਦੇ ਨਾਲੋਂ ਵੀ ਟੁੱਟ ਜਾਂਦਾ ਹੈ ਤੇ ਦੁੱਖਾਂ ਵੱਲ ਤੁਰ ਪੈਂਦਾ ਹੈ, ਕਿਉਂਕਿ ਕ੍ਰੋਧਿਤ ਵਿਅਕਤੀ ਨੂੰ ਅੰਦਰ ਤੱਕ ਖੋਖਲਾ ਕਰਕੇ ਰੱਖ ਦਿੰਦਾ ਹੈ। ਇਸ ਦੇ ਨਾਲ ਵਿਅਕਤੀ ਦੇ ਅੰਦਰ ਦੀਆਂ ਸਾਰੀਆਂ ਭਾਵਨਾਵਾਂ ਖਤਮ ਹੋ ਜਾਂਦੀਆਂ ਨੇ। ਉਹ ਕਿਸੇ ਨਾਲ ਪਿਆਰ ਨਾਲ ਗੱਲ ਕਰ ਹੀ ਨਹੀਂ ਪਾਉਂਦਾ। ਬਿਲਕੁਲ ਉਹ ਹਮੇਸ਼ਾ ਸਭ ਨੂੰ ਗਲਤ ਹੀ ਸਮਝੇਗਾ ਤੇ ਗਲਤ ਹੀ ਬੋਲੇਗਾ। ਤੇ ਜੇ ਉਹ ਕੋਸ਼ਿਸ਼ ਕਰੇ ਤੇ ਪਰਮਾਤਮਾ ਨੂੰ ਪਾਉਣ ਦੀ, ਤਾਂ ਪਹਿਲਾਂ ਉਸਨੂੰ ਇਹਨਾਂ ਗੱਲਾਂ ਦੇ ਵਿੱਚੋਂ ਬਾਹਰ ਨਿਕਲਣਾ ਪਵੇਗਾ।
ਕਾਮ ਵਾਸ਼ਨਾ ਤੇ ਕ੍ਰੋਧ ਨੂੰ ਛੱਡਣਾ ਪਵੇਗਾ। ਸੰਗਤ ਜੀ, ਤੀਜੀ ਗੱਲ ਲੋਭ। ਲੋਭ ਹੁੰਦਾ ਹੈ ਲਾਲਚ। ਜਿਸ ਬੰਦੇ ਨੂੰ ਦੁਨਿਆਵੀ ਚੀਜ਼ਾਂ ਦਾ ਲਾਲਚ ਪੈ ਜਾਵੇ, ਕਈ ਅਜਿਹੀਆਂ ਚੀਜ਼ਾਂ ਦਾ ਲਾਲਚ ਪਵੇ ਜੋ ਕਿ ਜ਼ਿੰਦਗੀ ਦੇ ਵਿੱਚ ਗਲਤ ਰਸਤੇ 'ਤੇ ਤੋਰਦੀਆਂ ਨੇ, ਇਹਨਾਂ ਦੇ ਵਿੱਚ ਬੰਦਾ ਜੇ ਇੱਕ ਵਾਰ ਫਸ ਜਾਵੇ ਤਾਂ ਸਾਧ ਸੰਗਤ ਜੀ ਉਹ ਕਦੇ ਨਹੀਂ ਨਿਕਲ ਸਕਦਾ, ਤਾਂ ਉਹ ਰਸਤੇ 'ਤੇ ਹੀ ਚੱਲਦਾ ਜਾਵੇਗਾ। ਕਈ ਵਿਅਕਤੀ ਅਜਿਹੇ ਹੁੰਦੇ ਨੇ, ਵਾਹਿਗੁਰੂ ਦਾ ਨਾਮ ਵੀ ਧਿਆਉਂਦੇ ਨੇ ਤੇ ਵਾਹਿਗੁਰੂ ਦੇ ਨਾਮ 'ਤੇ ਪੈਸੇ ਦਾ ਲਾਲਚ ਵੀ ਰੱਖਦੇ ਨੇ। ਪੈਸੇ ਦਾ ਲਾਲਚ ਕਰਕੇ ਉਹ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਨੇ। ਕਈ ਆਪਾਂ ਦੇਖਦੇ ਹਾਂ ਅਜਿਹੇ ਪਖੰਡੀ ਬਾਬੇ ਹੁੰਦੇ ਨੇ, ਕਈ ਅਜਿਹੇ ਪਖੰਡੀ ਸਾਧੂ ਹੁੰਦੇ ਨੇ ਜੋ ਕੁਝ ਸਮੇਂ ਦਾ ਗਿਆਨ ਦੇ ਕੇ ਲੋਕਾਂ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੈਸੇ ਲੈ ਲੈਂਦੇ ਨੇ, ਜੋ ਕਿ ਬਹੁਤ ਗਲਤ ਹੈ। ਆਪਾਂ ਤਾਂ ਫਿਰ ਧਰਮ ਦੇ ਨਾਮ 'ਤੇ ਵਪਾਰੀ ਬਣ ਚੁੱਕੇ ਹਾਂ। ਸਾਨੂੰ ਤਾਂ ਧਰਮ ਦੇ ਨਾਮ 'ਤੇ ਪੈਸੇ ਕਮਾਉਣ ਦਾ ਲਾਲਚ ਪੈ ਗਿਆ ਹੈ, ਜੋ ਕਿ ਬਹੁਤ ਗਲਤ ਹੈ। ਇਸ ਦੇ ਵਿੱਚੋਂ ਸਾਨੂੰ ਬਾਹਰ ਨਿਕਲਣਾ ਚਾਹੀਦਾ ਹੈ। ਸੰਗਤ ਜੀ, ਚੌਥੀ ਗੱਲ ਮੋਹ ਮਾਇਆ ਦਾ। ਮਾਇਆ ਦਾ ਮੋਹ ਹੋਵੇ, ਕਿਸੇ ਇਨਸਾਨ ਦਾ ਮੋਹ ਹੋਵੇ ਜਾਂ ਕਿਸੇ ਅਜਿਹੀ ਦੁਨਿਆਵੀ ਚੀਜ਼ ਦਾ ਮੋਹ ਹੋਵੇ ਜੋ ਸਾਨੂੰ ਦੁੱਖਾਂ ਦੇ ਰਸਤੇ 'ਤੇ ਲੈ ਜਾਵੇ, ਇਹ ਸਾਡੀ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਜੀ ਬਹੁਤ ਹੀ ਦੁੱਖ ਲੈ ਕੇ ਆਉਂਦਾ ਹੈ। ਜਿਸ ਵਿਅਕਤੀ ਨੂੰ ਮਾਇਆ ਦਾ ਮੋਹ ਪੈ ਜਾਂਦਾ ਹੈ, ਫਿਰ ਉਹ ਨਾ ਦਿਨ ਦੇਖਦਾ ਹੈ ਨਾ ਰਾਤ ਦੇਖਦਾ ਹੈ, ਬਲਕਿ ਆਪਣੇ ਆਪ ਦੀ ਜ਼ਿੰਦਗੀ ਇੰਨੀ ਖਰਾਬ ਕਰ ਲੈਂਦਾ ਹੈ ਕਿ ਉਸਨੂੰ ਇਹ ਹੁੰਦਾ ਹੈ ਕਿ ਚਾਹੇ ਚੰਗਾ ਕੰਮ ਕਰਕੇ ਚਾਹੇ ਮਾੜਾ ਕੰਮ ਕਰਕੇ ਮੇਰੇ ਕੋਲ ਸਿਰਫ ਮਾਇਆ ਹੈ। ਪਰ ਮਾਇਆ ਆਪਾਂ ਨੂੰ ਸੁੱਖ ਸਹੂਲਤਾਂ ਤੇ ਖੁਸ਼ੀਆਂ ਨਹੀਂ ਦੇ ਸਕਦੀ। ਖੁਸ਼ੀਆਂ ਆਪਾਂ ਨੂੰ ਤਾਂ ਹੀ ਮਿਲਣਗੀਆਂ ਜੇ ਆਪਾਂ ਉਸ ਪਰਮਾਤਮਾ ਦੇ ਨਾਲ ਜੁੜਾਂਗੇ, ਪਰਮਾਤਮਾ ਦੀ ਭਗਤੀ ਦੇ ਵਿੱਚ ਲੱਗਾਂਗੇ, ਪਰਮਾਤਮਾ ਦਾ ਨਾਮ ਧਿਆਵਾਂਗੇ, ਤਾਂ ਹੀ ਆਪਾਂ ਨੂੰ ਖੁਸ਼ੀਆਂ ਮਿਲਦੀਆਂ ਨੇ। ਸੋ ਸਾਧ ਸੰਗਤ ਜੀ, ਜਿਹੜੇ ਵਿਅਕਤੀ ਸਵੇਰ ਵੇਲੇ ਉੱਠ ਕੇ ਅੰਮ੍ਰਿਤ ਵੇਲੇ ਨੂੰ ਸੰਭਾਲ ਕੇ ਉਸ ਪਰਮਾਤਮਾ ਦੀ ਭਗਤੀ ਕਰਦੇ ਨੇ, ਉਸ ਦਾ ਫਾਇਦਾ ਤਾਂ ਹੁੰਦਾ ਹੈ। ਪਰ ਉਸ ਦਾ ਫਾਇਦਾ ਆਪਾਂ ਨੂੰ ਤਾਂ ਹੋਵੇਗਾ ਜੇ ਆਪਾਂ ਉਹਨਾਂ ਦੇ ਉਚਾਰਨਾਂ ਨੂੰ ਸਮਝਾਂਗੇ, ਆਪਾਂ ਉਹਨਾਂ ਸ਼ਬਦਾਂ ਨੂੰ ਸਮਝਾਂਗੇ, ਫਿਰ ਉਹਨਾਂ ਸ਼ਬਦਾਂ ਦੀ ਵਰਤੋਂ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਕਰਾਂਗੇ, ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਵਿਚਾਰਾਂ ਨੂੰ ਬਣਾਉਣ ਲੱਗ ਜਾਵਾਂਗੇ, ਉਹਨਾਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਤੋਰਨ ਲੱਗ ਜਾਵਾਂਗੇ, ਉਸੇ ਰਸਤੇ 'ਤੇ ਤੁਰ ਪਵਾਂਗੇ ਜਿਸ ਰਸਤੇ 'ਤੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਚੱਲੇ ਸੀ। ਸਾਡੇ ਸਤਿਗੁਰਾਂ ਨੇ ਕਿਸੇ ਚੀਜ਼ ਦਾ ਹੰਕਾਰ ਜਾਂ ਲੋਭ ਨਹੀਂ ਸੀ ਰੱਖਿਆ, ਉਹਨਾਂ ਨੂੰ ਕਿਸੇ ਚੀਜ਼ ਦਾ ਮੋਹ ਨਹੀਂ ਸੀ। ਹੁਣ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਸੁਣ ਲਓ। ਆਪਾਂ ਦੇਖਦੇ ਹਾਂ ਕਿ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਇਸ ਦੇ ਵਿੱਚ ਉਹਨਾਂ ਦਾ ਕੋਈ ਲਾਲਚ ਨਹੀਂ ਸੀ, ਕੋਈ ਮੋਹ ਨਹੀਂ ਸੀ। ਤੁਸੀਂ ਦੱਸੋ, ਆਪਾਂ ਆਪਣੇ ਬੱਚੇ ਦੇ ਇੱਕ ਛੋਟੀ ਜਿਹੀ ਇੱਕ ਛੋਟੀ ਜਿਹੀ ਸੱਟ ਵੀ ਲੱਗੇ ਤੇ ਉਸ ਦੇ ਨਾਲ ਵੀ ਦੁਖੀ ਹੋ ਜਾਂਦੇ ਹਾਂ। ਧੰਨ ਗੁਰੂ ਪਿਤਾ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਆਪਣੇ ਪੁੱਤਰਾਂ ਨੂੰ ਅੱਖੀਂ ਮਰਦੇ ਦੇਖਿਆ। ਕਿੰਨਾ ਵੱਡਾ ਜਿਗਰਾ ਹੋਵੇਗਾ ਉਸ ਕਲਗੀਆਂ ਵਾਲੇ ਪਾਤਸ਼ਾਹ ਜੀ ਦਾ, ਜਿਸ ਨੇ ਆਪਣੀ ਸਾਰੀ ਜ਼ਿੰਦਗੀ ਲੋਕਾਂ ਦੇ ਲੇਖੇ, ਸਿੱਖਾਂ ਦੇ ਲੇਖੇ ਲਾ ਦਿੱਤੀ। ਪਰ ਸਿੱਖ ਇਸ ਗੱਲ ਨੂੰ ਅਜੇ ਵੀ ਸਮਝ ਨਹੀਂ ਪਾਉਂਦੇ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਕਈ ਦਸਤਾਰਧਾਰੀ ਸਿੱਖ ਤਾਂ ਹੁੰਦੇ ਨੇ ਜੋ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਅਸੀਂ ਸਿੱਖ ਹਾਂ, ਪਰ ਉਹਨਾਂ ਦੇ ਵਿੱਚ ਅਜਿਹੀਆਂ ਕਈ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦੇ ਕਰਕੇ ਉਹ ਅੰਦਰੋਂ ਬਿਲਕੁਲ ਨਸ਼ਟ ਹੋਏ ਹੁੰਦੇ ਨੇ। ਉੱਪਰੋਂ ਚਾਹੇ ਉਹ ਕਿੰਨਾ ਮਰਜ਼ੀ ਦਿਖਾਵਾ ਕਰੀ ਜਾਣ ਕਿ ਅਸੀਂ ਗੁਰੂ ਵਾਲੇ ਹਾਂ, ਅਸੀਂ ਸਿੱਖ ਹਾਂ, ਅਸੀਂ ਪਰਮਾਤਮਾ ਨੂੰ ਧਿਆਉਂਦੇ ਹਾਂ, ਪਰ ਅੰਦਰ ਜੋ ਉਹਨਾਂ ਦੇ ਮਨ ਦੇ ਵਿੱਚ ਗਲਤ ਵਿਚਾਰ ਚੱਲ ਰਹੇ ਹੁੰਦੇ ਨੇ, ਉਹਨਾਂ ਬਾਰੇ ਸਮਝਣਾ ਬਹੁਤ ਮੁਸ਼ਕਲ ਹੈ। ਕਈ ਅਜਿਹੇ ਸਿੱਖ ਹੁੰਦੇ ਨੇ, ਕਈ ਅਜਿਹੇ ਸਿੱਖ ਨੌਜਵਾਨ ਜਿਨ੍ਹਾਂ ਦੇ ਮਨ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਇੰਨਾ ਜ਼ਿਆਦਾ ਭਰਿਆ ਹੋਇਆ ਹੁੰਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਬਿਲਕੁਲ ਹੀ ਗਲਤ ਰਸਤੇ 'ਤੇ ਚੱਲਦੀ ਹੈ। ਸੋ ਸਾਧ ਸੰਗਤ ਜੀ, ਸਾਨੂੰ ਇਹਨਾਂ ਗੱਲਾਂ ਤੋਂ ਛੁਟਕਾਰਾ ਪਾਉਣਾ ਚਾਹੀਦਾ ਹੈ, ਸਾਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਹੈ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਇਹ ਪੰਜੇ ਸ਼ਬਦਾਂ ਬਾਰੇ ਸਮਝਣਾ ਪਵੇਗਾ। ਇਹਨਾਂ ਪੰਜੇ ਸ਼ਬਦਾਂ ਦੇ ਵਿੱਚ ਜੋ ਗਲਤ ਮਤਲਬ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢਣਾ ਪਵੇਗਾ। ਇਹਨਾਂ ਪੰਜ ਚੀਜ਼ਾਂ ਨੂੰ, ਇਹਨਾਂ ਪੰਜ ਗੱਲਾਂ ਨੂੰ ਜੇ ਆਪਾਂ ਸਮਝ ਲਿਆ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਹੋਣਗੇ, ਸਾਨੂੰ ਦੁੱਖਾਂ ਦੀ ਪ੍ਰਾਪਤੀ ਕਦੇ ਵੀ ਨਹੀਂ ਹੋਵੇਗੀ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।